ਥੋੜਾ ਜਿਹਾ ਕੋਈ ਥੋੜਾ ਜਿਹਾ ਥੋੜਾ ਉੱਚੇ ਸਿਰ ਪੂਰੇ ਆਪ ਦੇ ਕੰਨ ਦੇਖੇ ਕਰੋ ਨਹੀਂ ਮਾਈਕ ਦੇ ਕੰਨ ਥੋੜੇ ਨਾ ਚਾ ਥੋੜਾ ਜਿਹਾ ਗੜੀ ਹੋ ਜਾਣਾ ਸੁਣੀ ਜਾਂਦਾ ਤੈਨੂੰ ਨਹੀਂ ਸੁਣਦਾ ਪ੍ਰਧਾਨ ਜੀ ਮਾਈਕ ਜਿਸ ਅਸੀਂ ਕਿਤੇ ਜਨਮ ਲੈ ਲਿਆ ਉਤੋਂ ਦਾ ਜਿਹੜੇ ਸਾਡੇ ਵੱਡ ਬਣੇ ਰਹੇ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਚੱਲਣਾ ਇਹੀ ਸਾਡਾ ਸੰਸਕਾਰ ਹੈ ਔਰ ਪ੍ਰਮਾਤਮਾ ਕਰੇ ਇਹ ਚੇਤ ਕੀ ਸਫਲ ਹੈ ਔਰ ਸਾਡੇ ਬਹੁਤ ਵੱਡਾ ਜਿਹੜਾ ਸਾਡੇ ਨੀਤ ਹੈ ਜੀ ਚਾਹੁੰਦੇ ਆ ਕਿ ਸਦਾ ਹੀ ਸਾਡੇ ਨਾਲ ਰਹੇ ਮਾਨ ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖਿਆ ਜਦੋਂ ਵੱਡੇ ਬਦਲਾਅ ਆਉਂਦੇ ਆ ਤਾਂ ਤੁਸੀਂ ਇਹਦੇ ਵਿੱਚ ਵੀ ਦੇਖ ਦਿਓਗੇ ਕਿ ਸਾਹਿਦਕਾਰ ਨੇ ਜਿਹੜੇ ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਚੱਲਣਾ ਵੀ ਪੈਂਦਾ ਹੈਗਾ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ ਕੋਈ ਨਹੀਂ ਛੋਗੇ 92 ਵਾਲੇ ਨਾਲ ਛੋਟਾ ਹੱਲਾ ਸੀ ਉਹ ਜ਼ਿਆਦਾ ਵੱਡੇ ਹੱਲੇ ਸੀ 90 92 ਦੇ ਜਿਹੜੇ ਸਕੂਲਾਂ ਤੇ ਕਾਲਜਾਂ ਚ ਸੀ ਬੜੀ ਜਵਾਨੀ ਜਿਨ੍ਹਾਂ ਦੇ ਵੀ ਸੀਨੀਅਰ ਇਹਨਾਂ ਮੂਵਮੈਂਟਾਂ ਚ ਹੁੰਦੇ ਸੀ ਵੱਡਾ ਹੱਲਾ ਸੀ ਵੱਡੇ ਨੂੰ ਤੋਂ ਥੋੜਾ ਜਿਹਾ ਵਕਤ ਲੱਗਦਾ ਹੁੰਦਾ ਸਹਿਦਕਾਰਾ ਦੇਖੋ ਤਰੀਕਾ ਹੁਦ ਸਾਡੇ ਜਿਹੜਾ ਫੇਸਬੁੱਕ ਆ ਜਾਂ ਸਮਾਜਿਕ ਮੀਡੀਆ ਇਹਦੇ ਚ ਬੌਧਿਕ जी गाली है बड़ी हादत है ए संस्कारी गल करता है तो म्यूजिक लंग्एजता पूर्ण कोई गल करता हाहा ही बहुत सो य विंग्स होने समाज के किसान खेती करता है जो दुकानदार है वह समान पेष मतलब एक प्रोसैस बनया इतने जो लेखक है या कलाकार है या कोई डायरेक्टर है या कोई फिल्म बना है आपके काम के जरिए अगर गल कर ਔਰ ਵਿਚ ਵਿਚਾਲੇ ਦੇ ਨਾਲ ਜਿੱਦਾਂ ਸਾਡਾ ਆਪਣੇ ਅੰਦੋਲਨ ਚੱਲਦੇ ਇਹਦੇ ਨਾਲ ਤੁਰਦੇ ਜਾਂਦੇ ਇਹ ਇਹ ਸਾਡਾ ਤਾਂ 2025 ਆ ਚੜਿਆਗਾ ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾਗਾ ਤਾਂ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋਗੇ ਇਹ ਦੇਖੋ ਕੋਈ ਇੱਕ ਤਾਂ ਕੋਈ ਤਾਤ੍ਰਿਕ ਦੱਸ ਸਕਦਾ ਜਾਂ ਕੋਈ ਕਾਰਪੋਰੇਟ ਦੱਸ ਸਕਦਾ ਕਿ ਦੂਜਾ ਹੋਲਡ ਕਰ ਉਸ ਉਹਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਹੈ ਉਹਦੇ ਲਈ ਆਪਾਂ ਕੁਝ ਯਕੀਨ ਰਹੀ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕਾ ਉਹਦਾ ਅਲੱਗ ਵਿਚਾਰ ਹੈ ਔਰ ਇਹ ਸ਼ਾਂਤਮਈ ਸੰਘਰਸ਼ ਹੈ ਇਹਦੀ ਕੀ ਕਿਤਨੀ ਤੀ ਤੈ ਨਹੀਂ ਹੁੰਦੀ ਇਹ ਪਰਸਥਿਤੀਆਂ ਹੌਲੀ ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਸ਼ੁਰੂ ਹੁੰਦਾ ਹੁੰਦਾ ਹੈ ਪਹਿਲ ਕਰਨੀ ਬਹੁਤ ਹੌਲੀ ਹੌਲੀ ਵੈਮ ਪਿਛੇ ਮੈਨੂੰ ਕਿਹਾ ਨੇ ਪੁੱਛਿਆ ਕਿ ਕਲਾਕਾਰ ਨਹੀਂ ਬੋਲਦੇ ਲੱਗਦਾ ਤੇ ਤੁਸੀਂ ਕਾਲੀ ਬਣਾ ਕਰਿਆ ਕਰੋ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਔਰ ਤੁਹਾਡੇ ਕੁਵਾਦਿਆਂ ਮੈਂ ਜਿਹਦੇ ذریعے ਗੱਲਾਂ ਕਿ ਜਾਈਆਂ ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ ਦੇਖੋ ਆਰਟਿਸਟ ਜਿਹੜਿਆ ਦੋ ਤਰ੍ਹਾਂ ਦੇ ਹੁੰਦੇ ਆ ਉਹ ਤਰ੍ਹਾਂ ਦੀ ਸੋਚ ਆ ਕੁਝ ਇੱਕ ਦਾ ਜਿਹੜਾ ਦ੍ਰਿਸ਼ਟੀਕੋਣਾ ਟੋਟਲ ਵਿਪਾਰਕ ਹੁੰਦਾ ਹੈ ਕੁਝ ਆਪਣੀਆਂ ਜੜਾਂ ਨਾਲ ਜੁੜੇ ਹੋਏ ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਆ ਕਿ ਭਲਾਣਾ ਜਾਇਆ ਮੈਂ ਵੀ ਜਾਇਆ ਮੈਂ ਕਿ ਇਹ ਇਸ ਲਈ ਆ ਜੇ ਲੇਕਿਨ ਮੈਂ ਕੋਈ ਗੀਤ ਦੇ ਪ੍ਰਮੋਟ ਕਰਿਆ ਮੈਂ ਬਟ ਆਪਣਾ ਆਪਣਾ ਨਜ਼ਰੀਆ ਕਿਸੇ ਤੇ ਕਿੰਤੂ ਜਾਂ ਪਰੰਤੂ ਕਰਨਾ ਆਪਾਂ ਨੂੰ ਵੇਸੇ ਹੀ ਸ਼ੋਕ ਬਣਦਾ ਲੱਗਦਾ ਹੌਲੀ ਹੌਲੀ ਛੁੱਟ ਜਾਣਗੇ

ਹੀ ਦੇ ਸਕਦੇ ਮੈਂ ਨਿੱਜੀ ਤੌਰ ਤੇ ਮੇਰਾ ਜਾਣਦਾ ਦਰਵਾਇਆ ਸਮਝੀ ਮੈਨੂੰ ਜਦੋਂ ਮਿਲਦਾ ਇਹਨਾਂ ਜਿੱਤੇ ਬੰਦੇ ਨਾਲ ਰਿਲੇਟਡ ਹੁੰਦਾ ਤਾਂ ਮੈਂ ਜ਼ਰੂਰ ਮਿਲਦੀ ਕਰਦਾ ਮੈਂ ਪਿਛਲੀ ਵਾਰ ਹੀ ਜਦੋਂ ਆਇਆ ਸੀ ਆ उते बि मां बेनती करे साझा प्लेटफॉर्म बण जा चाहींदी करो और शायदि उतो हिकु दो द काफ़ी ऑपज़ीशन या बेस टीम जे नेता बि आए गुज़ारिश करपित आहियूं असां बाक़ी गेम जेसा गरंटी कर ਮਾਨ ਸਾਹਿਬ ਤੁਹਾਡਾ ਕਿਸਾਨ ਮਜ਼ਦੂਰ ਜਿਹੜਾ ਨਾਰਾ ਸੀ ਉਹ ਬਹੁਤ ਪ੍ਰਸਿੱਧ ਪ੍ਰਸਿੱਧ ਹੋਇਆ ਪਿਛਲੇ ਅੰਦੋਲਨਦਾਰ ਜਿਹੜੇ ਵੱਖ-ਵੱਖ ਕਹਿੰਦੇ ਲੋਕ ਹਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੇਰਾ ਨਿੱਜੀ ਵਿਚਾਰ ਹੈ ਸ਼ਾਇਦ ਹੁਣ ਦੂਜਿਆਂ ਦਾ ਕੀ ਵਿਚਾਰ ਹੋਵੇ ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਹਾਂ ਕਿ ਚਲੋ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖਣੀਆਂ ਹਨ ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਧਾਰ ਰੱਖੋ ਹਾਂ ਉਹ ਅੰਦੋਲਨ 'ਚ ਆਉਣਾ ਹੈ ਜਾਂ ਨਹੀਂ ਉਹਦਾ ਨਿੱਜੀ ਫੈਸਲਾ ਹੋ ਸਕਦਾ ਹੈ ਕਿਉਂਕਿ ਕਿੱਤੇ ਵੀ ਜਦੋਂ ਜਾਣੇ ਇਹ ਜੱਥੇਬੰਦਿਕ ਧਾਚਾ ਹੀ ਇਸ ਤਰ੍ਹਾਂ ਦੇ ਰੂਪ ਵਿੱਚ ਛੇੜ ਸਕਦਾ ਹੈ ਐਸੀ ਤਰ੍ਹਾਂ ਮਜ਼ਦੂਰ ਕੋਈ ਨਿੱਜੀ ਤੌਰ ਤੇ ਨਹੀਂ ਆ ਸਕਦਾ ਹਾਂ ਜੇ ਉਹ ਕੋਈ ਕਿਸੇ ਨਾਲ ਜੁੜਿਆ ਹੁੰਦਾ ਹੈ ਕੋਈ ਕਿ ਧਾਚਾ ਹੁੰਦਾ ਹੈ ਉਹ ਲਿਆ ਸਕਦਾ ਤੇ ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਨੇ ਉਹਨਾਂ ਦਾ ਵੀ ਜ਼ਿੰਦਗੀ ਕਰਦਾ ਇਹ ਪੰਜ ਮੰਗਾਂ ਹੈਗੀਆਂ ਮਜ਼ਦੂਰਾਂ ਦੇ ਉਹਦੇ ਵਿੱਚ ਮਜ਼ਦੂਰਾਂ ਦੀਆਂ ਤੋਂ ਉਹਨਾਂ ਨੇ ਆਉਣਾ ਜਾਂ ਨਹੀਂ ਜ਼ਰੂਰੀ ਵੀ

ਨਹੀਂ ਹੋਣਾ ਕਹਿੰਦੇ ਆਪਾਂ ਨੇ ਅੱਛਾ ਤੁਸੀਂ ਪ੍ਰੈਸ ਵਾਲੇ ਮੇਰੀ ਵੈਸੇ ਨਹੀਂ ਜੀ ਬੇਤਰੀ ਪਤਾ ਨਹੀਂ ਤੁਸੀਂ ਮੰਨਣੀ ਕਿਤੇ ਮਨ ਨਹੀਂ ਤਾਂ ਤੁਸੀਂ ਹੈ ਨਹੀਂ ਮੇਰੀ ਵੈਸੇ ਤੁਸੀਂ ਜਦੋਂ ਤੁਸੀਂ ਆਪਾ ਆਪ ਸਾਰੇ ਜਿਸਾਂ ਜੁੜੇ ਆ ਹੋ ਸਕਦਾ ਤੁਸੀਂ ਵੀ ਮੇਰੇ ਉਹ ਪਿੰਡ ਵਾਲੇ ਹੋ ਜਾਂ ਜੁੜੇ ਹੋ ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ ਆਪਾਂ ਉਸ ਤਰ੍ਹਾਂ ਦਾ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਲਵੇ ਜਿਹਦੇ ਲਾ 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 ਹੋਵੇ ਮਾਨ ਸਰ ਦੇਖੋ ਕੀ ਹੁੰਦਾ ਹੈ ਮਾਲ ਜਿੱਦਾ ਹੁਣ ਅੰਦੋ ਕੱਲ ਧਰਨਾ ਲੱਗਿਆ ਬੜਾ ਸ਼ਾਨਦਾਰ ਪੂਰੇ ਧਰਨੇ ਦੀ ਕੋਈ ਖਬਰ ਨਹੀਂ ਜਿੱਤੇ ਕਿਸੇ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਤੁਹਾਨੂੰ ਕੀ ਹੈ ਵਾਟਸਐਪ ਤੁਸੀਂ ਮਿਲ ਕੇ ਆਏ ਵਾਟਸਐਪ ਤੁਸੀਂ ਮਿਲ ਕੇ ਆਏ ਹੋ ਅੰਦਰ ਪਹਿਲਾਂ ਵੀ ਤੁਸੀਂ ਗਏ ਸੀ ਸੀਤ ਕਿ ਤਰ੍ਹਾਂ ਕੀ ਕਹਦੇ ਨੇ ਕਿਉਂਕਿ ਡਾਕਟਰ ਕਹਿੰਦੇ ਕਿ ਡ੍ਰਿਪ ਲਵਾ ਲੈਣੀ ਚਾਹੀਦੀ ਆਪਾਂਵੇਂ ਅੰਸੂਨ ਜਾਰੀ ਰਹੇ ਜੋ ਵੀ ਹੈ ਦੇਖੋ ਮੈਂ ਜਦ ਪਿਛਲੀ ਵਾਰੀ ਆਇਆ ਸੀ ਉਹੋ ਠੀਕ ਸੀ ਉਹ ਗੱਲਾਂ ਬਾਤਾਂ ਕਰਦੇ ਸੀ ਪਰ ਅੱਜ ਨਹੀਂ ਹੋਣਾ ਬੱਸ ਸਲੀਪਿੰਗ ਵੋਟਸ